ਅੱਜ ਸਵਰਗੀ ਗੁਰਵਿੰਦਰ ਸਿੰਘ ਅਟਵਾਲ, ਸਾਬਕਾ ਮੰਤਰੀ ਪੰਜਾਬ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਫੁੱਟਬਾਲ ਅਕੈਡਮੀ ਫਿਲੌਰ ਰਜਿਸਟਰਡ ਵੱਲੋਂ ਅੱਠਵਾਂ ਫੁੱਟਬਾਲ ਕੱਪ, ਜੋ ਕਿ 7, 8, 9 ਫਰਵਰੀ 2025 ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੰਡਿਆਂ ਦੀ ਗਰਾਊਂਡ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਉਸ ਦੇ ਸਬੰਧ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਆਯੋਜਿਤ ਕੀਤੀ ਗਈ। ਫੁੱਟਬਾਲ ਅਕੈਡਮੀ ਰਜਿਸਟਰਡ ਦੇ ਸਪੋਕਸਪਰਸਨ ਰਾਜਾ ਅਟਵਾਲ ਜੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਫੁੱਟਬਾਲ ਕੱਪ 7, 8, 9 ਫਰਵਰੀ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੰਡਿਆਂ ਦੀ ਗਰਾਊਂਡ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ football all open, football under 16, ਪਿੰਡ ਪੱਧਰ basketball, all open national style, under 19 kabaddi ਅਤੇ ਰੱਸਾਕਸ਼ੀ ਦੇ ਮੁਕਾਬਲੇ ਕਰਵਾਏ ਜਾਣਗੇ। ਇਸ ਮੌਕੇ ਤੇ ਦਰਬਾਰ ਮਈਆ ਭਗਵਾਨ ਜੀ ਤੋਂ ਬਾਬਾ ਸ਼ੰਭੂ ਜੀ ਚੇਅਰਮੈਨ, ਮਨੀ ਧਾਲੀਵਾਲ ਜੀ ਪ੍ਰੈਜ਼ੀਡੈਂਟ, ਰਾਜਾ ਅਟਵਾਲ ਜੀ ਵਾਈਸ ਚੇਅਰਮੈਨ ਅਤੇ ਸਪੋਕਸਪਰਸਨ, ਅਸ਼ੋਕ ਸੰਧੂ ਜੀ ਜਨਰਲ ਸੈਕਟਰੀ, ਉਜਾਗਰ ਰਾਏ ਜੀ ਸੀਨੀਅਰ ਜਨਰਲ ਸੈਕਟਰੀ, ਸਰਬਜੀਤ ਸਿੰਘ ਕੈਸ਼ੀਅਰ। ਇਹਨਾਂ ਤੋਂ ਇਲਾਵਾ ਬਿੱਟੂ ਹਾਲੈਂਡ, ਖੁਸ਼ਵੰਤ ਸਿੰਘ ਸੰਧੂ, ਵਰਿੰਦਰ ਸੈਣੀ, ਅਸ਼ੋਕ ਸ਼ਰਮਾ, ਪਰਮਿੰਦਰ ਮਾਹਲ, ਟੋਨੀ ਫਰਵਾਲਾ ਅਤੇ ਰਣਜੀਤ ਕੌਰ ਜੀ ਮੌਜੂਦ ਸਨ। ਇਹਨਾਂ ਤੋਂ ਇਲਾਵਾ ਭਾਗ ਲੈਣ ਵਾਲੇ ਬੱਚੇ ਅਤੇ ਉਹਨਾਂ ਦੇ ਪਰਿਵਾਰਜਨ ਅਤੇ ਸ਼ਹਿਰ ਵਾਸੀ ਹਾਜ਼ਰ ਸਨ। ਅੰਤ ਦੇ ਵਿੱਚ ਬੱਚਿਆਂ ਨੂੰ ਵਰਦੀਆਂ ਵੀ ਵੰਡੀਆਂ ਗਈਆਂ। ਤੁਸੀਂ ਵੇਖੋ Trending Phillaur News channel Facebook page ਅਤੇ AKTV YouTube spotlight channel ਵੱਲੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ ਫਿਲੌਰ ਤੋਂ।
ਹਾਂਜੀ, ਪਹਿਲਾਂ ਤਾਂ ਤੁਹਾਨੂੰ ਸਾਰੇ ਪ੍ਰੈਸ ਵਾਲੇ ਭਾਈਆਂ ਨੂੰ ਤੇ ਸਾਰੇ ਤੁਹਾਡੇ ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਜਿਹੜਾ ਇਹ ਫੁੱਟਬਾਲ ਅਕੈਡਮੀ ਫਿਲੌਰ, ਜਿਹੜੀ ਰਜਿਸਟਰਡ ਫੁੱਟਬਾਲ ਅਕੈਡਮੀ ਹੈ, ਉਹਦੇ ਵੱਲੋਂ ਇਹ ਅੱਠਵਾਂ ਫੁੱਟਬਾਲ ਟੂਰਨਾਮੈਂਟ ਅਤੇ ਖੇਡ ਮੇਲਾ ਕਰਾਇਆ ਜਾ ਰਿਹਾ। ਇਹ ਜਿਹੜਾ ਦੂਜਾ ਟੂਰਨਾਮੈਂਟ ਹੈ, ਜਿਹੜਾ ਮੇਰੇ ਸਵਰਗਵਾਸੀ ਪਿਤਾ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਹੋਣਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਅਸੀਂ ਕਰਾ ਰਹੇ ਹਾਂ। ਤੇ ਇਹਦੇ ਵਿੱਚ ਵੱਖਰੇ ਵੱਖਰੇ ਕੈਟਾਗਰੀਜ਼ ਦੀਆਂ ਅਸੀਂ ਸਪੋਰਟਸ ਕਰਾਉਣ ਜਾ ਰਹੇ ਹਾਂ। ਪਹਿਲਾਂ ਤਾਂ ਫੁੱਟਬਾਲ ਆਲ ਓਪਨ ਦਾ ਅਸੀਂ ਟੂਰਨਾਮੈਂਟ ਕਰਾਉਣ ਜਾ ਰਹੇ ਹਾਂ, ਤਾਂ ਜਿਹਦਾ ਇਨਾਮ 75,000 ਰੁਪਏ ਪਹਿਲਾ ਤੇ ਦੂਜਾ ਇਨਾਮ ਜਿਹੜਾ ਆ ਉਹ 41,000 ਰੁਪਏ ਆ। ਫਿਰ ਅਸੀਂ ਇੱਕ ਫੁੱਟਬਾਲ ਅੰਡਰ 16 ਦਾ ਟੂਰਨਾਮੈਂਟ ਜਿਹੜਾ ਕਰਾ ਰਹੇ ਹਾਂ, ਉਹਦਾ ਪਹਿਲਾ ਇਨਾਮ 21,000 ਰੁਪਏ ਹੈ ਤੇ ਦੂਜਾ ਇਨਾਮ 15,000 ਰੁਪਏ ਹੈ। ਤੇ ਬਾਸਕਟਬਾਲ ਦਾ ਵੀ ਅਸੀਂ ਫੁੱਲ ਫਲੈਜ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦਾ ਪਹਿਲਾ ਇਨਾਮ 31,000 ਹੈ ਤੇ ਦੂਜਾ ਇਨਾਮ 21,000 ਹੈ। ਤੇ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਅੰਡਰ 19 ਅਸੀਂ ਕਰਾਉਣ ਜਾ ਰਹੇ ਹਾਂ, ਉਹਦਾ ਪਹਿਲਾ ਇਨਾਮ 15,000 ਰੁਪਏ ਆ ਤੇ ਦੂਜਾ ਇਨਾਮ ਜਿਹੜਾ 11,000 ਰੁਪਏ ਆ। ਤੇ ਟਗ ਆਫ ਵਾਰ ਜਿਹੜਾ ਰੱਸਾ ਕੱਸੀ ਦੇ ਮੁਕਾਬਲੇ ਜਿਹੜੇ ਅਸੀਂ ਕਰਾ ਰਹੇ ਹਾਂ, ਉਹਦਾ ਪਹਿਲਾ ਇਨਾਮ 21,000 ਰੁਪਏ ਆ ਤੇ ਦੂਜਾ ਇਨਾਮ ਜਿਹੜਾ ਹੈ ਉਹਦਾ 15,000 ਰੁਪਏ ਆ। ਤੇ ਇੱਕ ਅਸੀਂ ਕਬੱਡੀ ਦਾ ਸ਼ੋਅ ਮੈਚ ਵੀ ਕਰਾਉਣ ਜਾ ਰਹੇ ਹਾਂ। ਇਹ ਇਨਾਮਾਂ ਦਾ ਤੇ ਖੇਡਾਂ ਦਾ ਵੇਰਵਾ ਮੈਂ ਤੁਹਾਨੂੰ ਸਾਰਾ ਦੱਸ ਦਿੱਤਾ ਜੀ ਕਿ ਸਾਡੇ ਨਾਲ ਸਾਡੇ ਜਿਹੜੇ ਸਪਾਂਸਰ ਆ ਜਾਂ ਸਾਡੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਸਾਡੇ NRI ਵੀਰ ਤੇ ਸਾਡੇ ਸਪਾਂਸਰ, ਜਿਹਦਾ ਉਹਨਾਂ ਦੇ ਵਿੱਚੋਂ ਅੱਜ ਖੁਸ਼ਵੰਤ ਭਾਜੀ ਸੰਧੂ ਸਾਹਿਬ ਸਾਡੇ ਕੋਲ ਹਾਜ਼ਰ ਆ, ਪਿੰਦੂ ਜੌਲ ਜੀ ਆ, ਤਾਂ ਸਾਰਾ ਸ਼ਹਿਰ ਸਾਡੇ ਨਾਲ ਆ, ਪਰਮਿੰਦਰ ਮਾਹਲ ਜੀ ਆ, ਸੈਣੀ ਸਾਹਿਬ, ਸਾਡੇ ਵਰਿੰਦਰ ਸੈਣੀ ਜੀ, ਇਹ ਸਾਡੇ ਬੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ। ਬਾਬਾ ਜੀ ਕਡਿਆਣੇ ਤੋਂ ਆਏ ਆ, ਕ੍ਰਾਂਤੀ ਜੀ ਜਲੰਧਰ ਵਾਲੇ ਆ ਤੇ ਬਾਬਾ ਜੀ ਸ਼ੰਭੂ ਜੀ ਵੀ ਆ ਗਏ, ਸਾਡੇ ਚੇਅਰਮੈਨ ਟਰਸਟ ਦੇ। ਤਾਂ ਸਾਰਿਆਂ ਦੇ ਇਹ ਯੋਗਦਾਨ ਦੇ ਨਾਲ ਇਹ ਕੰਮ ਹੋ ਰਿਹਾ। ਪਰ ਜਿਹੜੀ ਸਾਡੀ ਮੇਨ, ਜਿਹੜੀ ਸਾਡੀ ਬੱਚਿਆਂ ਨੂੰ ਹੈਂਡਲ ਕਰਨ ਦੀ ਸਾਰਿਆਂ ਨਾਲੋਂ ਜਿਹੜੀ ਅਹਿਮ ਜ਼ਿੰਮੇਵਾਰੀ ਆ, ਉਹ ਮਣੀ ਧਾਲੀਵਾਲ ਜੀ ਤੇ ਉਜਾਗਰ ਰਾਏ ਜੀ ਇਹ ਸੰਭਾਲ ਰਹੇ ਆ। ਉਜਾਗਰ ਰਾਏ ਹੁਣਾਂ ਦੀ, ਅੰਕਲ ਦੀ ਤੇ ਮਣੀ ਧਾਲੀਵਾਲ ਹੁਣਾਂ ਦੀ ਐਵਰੀ ਡੇ ਇੱਥੇ ਅਟੈਂਡੈਂਸ ਹੁੰਦੀ ਆ, ਬੱਚਿਆਂ ਦੀ ਦੇਖ ਰੇਖ ਇਹ ਸਾਰਿਆਂ ਨਾਲੋਂ ਵੱਡਾ ਯਾਨੀ ਕਿ ਮੇਨ ਕੰਮ ਜਿਹੜਾ ਇਹ ਕਰਦੇ ਆ।
ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਹਰੇਕ ਸਾਲ ਦੀ ਤਰ੍ਹਾਂ ਆਪਣਾ ਜਿਹੜਾ ਫੁੱਟਬਾਲ ਅਕੈਡਮੀ ਫਿਲੌਰ ਵੱਲੋਂ ਤੇ ਇੱਕ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ ਜਾਂਦਾ ਹੈ। ਐਤਕੀ ਇਹ ਜਿਹੜਾ ਟੂਰਨਾਮੈਂਟ, ਜਿਹੜਾ ਕਿ ਪਿਛਲੇ ਸਾਲ ਵੀ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਜੀ ਦੀ ਯਾਦ ਵਿੱਚ ਹੋਇਆ ਸੀਗਾ, ਜਿਹੜਾ ਕਿ ਇਸ ਵਾਰ ਸੈਕਿੰਡ ਟੂਰਨਾਮੈਂਟ ਹੈ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ। ਉੱਦਾਂ ਇਸ ਅਕੈਡਮੀ ਦਾ ਇਹ ਅੱਠਵਾਂ ਟੂਰਨਾਮੈਂਟ ਹੈ। ਇਹਦੇ ਵਿੱਚ ਜਿਹੜੀ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਇਹ ਅਕੈਡਮੀ ਹੈ ਸਵਰਗਵਾਸੀ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਦੀ ਦੇਣ ਆ। ਉਹਨਾਂ ਨੇ ਇਹ ਬੂਟਾ ਲਾਇਆ ਸੀਗਾ। ਸਾਡੇ ਨਾਲ ਬਾਬਾ ਸ਼ੰਭੂ ਰਾਮ ਜੀ ਖੜ੍ਹੇ ਆ, ਭਗਵਾਨ ਮਈਆ ਦਰਬਾਰ ਦੇ ਜਿਹੜੇ ਟਰਸਟ ਦੇ ਚੇਅਰਮੈਨ ਆ। ਇਹ ਸਾਡੇ ਵੀ ਇਸ ਅਕੈਡਮੀ ਦੇ ਚੇਅਰਮੈਨ ਆ। ਇਹਨਾਂ ਦੀ ਵੀ ਬਹੁਤ ਵੱਡੀ ਦੇਣ ਆ। ਇਹਨਾਂ ਨੇ ਉਸ ਟਾਈਮ 2013 ਦੇ ਵਿੱਚ ਰਲ ਕੇ ਸਾਡੇ ਸਵਰਗਵਾਸੀ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਜੀ ਨਾਲ ਰਲ ਕੇ ਤੇ ਅਸੀਂ ਸਾਰਿਆਂ ਨੇ ਉਪਰਾਲਾ ਕੀਤਾ ਸੀਗਾ ਤੇ ਇਹ ਇੱਕ ਬੂਟਾ ਉਦੋਂ ਲਾਇਆ ਸੀ ਤੇ ਅੱਜ ਸਾਡਾ ਇਹ ਅੱਠਵਾਂ ਟੂਰਨਾਮੈਂਟ ਆ ਜੀ, ਜਿਹੜਾ ਕਿ ਅੱਜ ਖੇਡ ਮੇਲੇ ਦੇ ਰੂਪ ਦੇ ਵਿੱਚ ਬਣ ਕੇ ਉੱਭਰਿਆ ਹੈ। ਇਹਦੇ ਵਿੱਚ ਤੁਹਾਨੂੰ ਅਟਵਾਲ ਸਾਹਿਬ ਨੇ ਦੱਸ ਹੀ ਦਿੱਤਾ ਹੈ, ਉਹਨਾਂ ਦੇ ਬੇਟੇ ਨੇ, ਅਟਵਾਲ ਸਾਹਿਬ ਜੀ ਦੇ, ਗੁਰਵਿੰਦਰ ਸਿੰਘ ਅਟਵਾਲ ਜੀ ਦੇ ਬੇਟੇ ਨੇ, ਰਾਜਾ ਅਟਵਾਲ ਜੀ, ਇਹਨਾਂ ਦਾ ਵੀ ਬਹੁਤ ਵੱਡੀ ਦੇਣ ਆ, ਜਿਹੜਾ ਕਿ ਇਹਨਾਂ ਨੇ ਪਿਛਲੇ ਸਾਲ ਤੋਂ ਹੀ ਸਾਡੇ ਨਾਲ ਇਹ ਪੂਰਾ ਸਹਿਯੋਗ ਦੇ ਰਹੇ।